ਲੈ ਬਾਪੂ ਨੂੰ ਪਾ ਜੱਫੀਆਂ, ਬਾਪੂ ਨੇ ਪਹਿਲਾਂ ਮੂੰਹ ਚੁੰਮਿਆ ਸੀ। ਵੇਖੋ, ਇਹ ਪੁੱਤਾਂ ਵਾਂਗੂ ਪਾਲਿਆ ਜੀ ਇਹਨੂੰ।
ਲੈ ਵੀ ਮਿੱਤਰੋ, ਨੀਲੀ ਰਾਵੀ ਦੇ adult ਝੋਟਿਆਂ ਦਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਤੇ ਨੰਬਰ ਲੱਗ ਰਹੇ ਨੇ ਹੁਣ ਇਹਦੇ ਵਿੱਚ, ਤੇ ਸਾਰਾ ਪੰਜਾਬ ਹੀ ਆਇਆ ਹੈਗਾ ਬਾਈ ਨੀਲੀ ਰਾਵੀ 'ਚ। ਤੇ ਦੇਖਦੇ ਹਾਂ ਹੁਣ ਵੀ ਪੰਜਾਬ 'ਚੋਂ ਕਿਹੜੀ ਸਟੇਟ ਦਾ, ਕਿਹੜੇ ਜ਼ਿਲ੍ਹੇ ਦਾ ਆਉਂਦਾ, ਕਿਹੜੀ ਡਿਸਟ੍ਰਿਕਟ ਦਾ ਪਹਿਲੇ ਨੰਬਰ ਤੇ ਆਉਂਦਾ। ਐਂ ਦੇਖਾਂਗੇ ਹੁਣ ਆਪਾਂ ਤੇ ਕਿਹੜੇ ਸੀਮਨ ਦਾ, ਕਿਹੜੀ ਬਰੀਡ ਦਾ ਝੋਟਾ ਨੰਬਰ ਦੇ ਉੱਤੇ ਆਊਗਾ। DFA Haryana ਕੁਰੂਕਸ਼ੇਤਰ ਮੇਲਾ ਯਾਰ ਵਧੀਆ ਹੋਇਆ ਸੀਗਾ ਪੂਰਾ। ਤੇ ਹੁਣ ਇਹਦਾ ਦੇਖਾਂਗੇ ਝੋਟਿਆਂ ਦਾ, ਝੋਟਿਆਂ ਦਾ ਹੀ ਹੁੰਦਾ ਮੇਲਾ, ਨਜ਼ਾਰਾ ਵੀ ਆਹੀ ਦੇਖਣ ਤੇ ਆਉਂਦਾ। ਬਾਕੀ ਨੰਬਰ ਵਗੈਰਾ ਬਈ ਹੁਣ ਲੱਗ ਰਹੇ ਨੇਗੇ ਤੇ ਟੌਪ ਪੋਜੀਸ਼ਨਾਂ ਦੇਖਦੇ ਆ ਕਿਹੜੀਆਂ ਆਉਂਦੀਆਂ ਨੇ ਵੀਰਾਂ ਦੀਆਂ। ਤੇ ਰਿੰਗ ਨੰਬਰ ਉਧਰਲੀ ਰਿੰਗ 'ਚ ਬਈ 2 ਨੰਬਰ ਰਿੰਗ ਦੇ ਵਿੱਚ ਜਰਸੀ ਦਾ ਮਿਲਕ ਬਿਊਟੀ ਕੰਪੀਟੀਸ਼ਨ ਦਾ, ਤੇ ਉਹ ਵੀ ਹੁਣ ਸ਼ੁਰੂ ਹੋ ਰਿਹਾ ਹੈਗਾ। ਤੇ ਇੱਧਰ ਬਈ ਬਾਹਰੇ ਘੋੜਿਆਂ ਦਾ ਚੱਲ ਰਿਹਾ ਹੈਗਾ ਉਹ ਸਾਈਡ। ਤੇ ਆਹ ਦੇਖੋ ਵੀਰ ਇੱਧਰ ਘੋੜੇ ਲਈ ਖੜੇ ਨੇਗੇ। ਦੇਖਦੇ ਆ ਬਈ ਕੀ ਰਿਜ਼ਲਟ ਆਉਂਦਾ ਤੇ ਕਿਹੜਾ ਪੋਜੀਸ਼ਨ ਤੇ ਆਉਂਦਾ ਗਾ ਝੋਟਾ, ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਝੋਟੇ ਚੈੱਕ ਕਰੋ ਬਈ ਜਿਹੜਾ ਸਾਰੇ ਦਿਖਾਉਣੇ ਆ ਤੁਹਾਨੂੰ ਹੁਣ ਲਾਈਨ ਦੇ ਵਿੱਚ ਨੇ। ਤੇ ਆਹ ਗੁਲਾਬ ਝੋਟੇ ਵਾਲਾ ਵੀਰ ਹੈ ਤੇ ਗੁਲਾਬ ਝੋਟਾ ਲੈ ਕੇ ਆਇਆ। ਤੇ ਜੁਗਨੂ ਡਾਇਮੰਡ ਵਾਲੇ ਵੀਰ ਵੀ ਆਏ ਨੇ ਬਾਈ, ਉਹਨਾਂ ਲਈ ਵੀ ਬਹੁਤ ਜ਼ਿਆਦਾ ਘੈਂਟ ਤੇ ਮੇਲੇ ਜਿੱਤਣ ਵਾਲਾ ਝੋਟਾ ਹੈਗਾ। ਤੇ ਉਹ ਵੀਰ ਵੀ ਆਏ ਨੇ। ਤੇ ਗੁਲਾਬ ਵੀ ਝੋਟਾ ਬਈ ਮੇਲੇ ਜਿੱਤਿਆ ਹੋਇਆ ਹੈ, ਇਹ ਵੀ ਪੂਰਾ ਘੈਂਟ ਝੋਟਾ ਹੈਗਾ। ਤੇ ਬਾਕੀ ਝੋਟੇ ਬਈ ਸਾਰੇ ਵਧੀਆ ਨੇ। ਦੇਖਦੇ ਹਾਂ ਹੁਣ ਇੱਥੇ ਵੀ ਕਿਹੜੇ ਝੋਟੇ ਦੀ ਪੋਜੀਸ਼ਨ ਆਉਂਦੀ ਹੈ। ਉਧਰਲੀ ਸਾਈਡ ਜਰਸੀ ਮਿਲਕ ਬਿਊਟੀ ਵਾਲੀਆਂ ਦਾ ਵੀ ਬਈ ਵਧੀਆ ਚੱਲੀ ਜਾਂਦਾ, ਉਹ ਚੈੱਕ ਕਰੋ ਤੁਸੀਂ ਅਡਰ ਕੁਆਲਿਟੀਆਂ। ਜਰਸੀ ਵੀ ਬਈ ਪੂਰੀਆਂ ਘੈਂਟ ਨੇ। ਤੇ ਹੁਣ ਇੱਧਰ ਦੇਖਦੇ ਹਾਂ ਵੀ ਪਹਿਲਾਂ ਝੋਟਿਆਂ ਦੇ ਮੁਕਾਬਲੇ 'ਚ ਵੀ ਕੀ ਬਣਦਾ ਹੈ। ਝੋਟੇ ਸਾਰੇ ਬਈ ਆਪਣੇ ਪੰਜਾਬ 'ਚੋਂ ਆਏ ਨੇ।
ਜਿਨ੍ਹਾਂ ਨੇ
ਨੀਲੀ ਰਾਵੀ ਦੇ ਵਿੱਚ ਬਈ ਆਪਣਾ ਪੰਜਾਬ ਵਧੀਆ ਹੈਗਾ ਹਰਿਆਣੇ ਨਾਲੋਂ।
ਆਪਣੀਆਂ ਜ਼ਿੰਮੇਵਾਰੀਆਂ ਸਮਝੀਆਂ ਤੇ ਅਸੀਂ
ਹਰਿਆਣੇ ਦੇ ਵਿੱਚ ਤਾਂ ਨੀਲੀ ਰਾਵੀ ਹੈ ਹੀ ਨਹੀਂ ਗੀ, ਨਾ ਮਾਤਰ ਹੀ ਹੈ। ਤੇ ਨਾ ਹੀ ਹਰਿਆਣੇ ਦੇ ਵਿੱਚ ਬਈ ਇੰਨੀ HF breed ਹੈ।
ਜੱਗੇ ਵੀਰ ਬਾਂਸਲ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਉਹਦਾ ਵੀ ਧੰਨਵਾਦ ਕਰਦੇ ਆ।
ਦੇਸੀ ਗਾਈਆਂ ਨੂੰ ਬਈ ਉਰੇ ਵਧੀਆ ਮਾਨਤਾ ਹੈਗੀ, ਦੇਸੀ ਗਾਵਾਂ ਬਹੁਤ ਜ਼ਿਆਦਾ ਰੱਖਦੇ ਨੇ ਹਰਿਆਣੇ ਦੇ ਵੀਰ।
ਉਹ ਵੀਰ ਨੇ ਦਿਨ ਰਾਤ ਡਿਊਟੀ ਦਿੱਤੀ ਆ ਆਪਣੀ ਪੂਰੀ ਟੀਮ ਦੇ ਨਾਲ, ਪੂਰੇ ਮੇਲੇ ਦੀ ਜ਼ਿੰਮੇਵਾਰੀ।
ਲੋ ਜੀ, ਰਿਜ਼ਲਟ ਅਨਾਉਂਸ ਕਰਨ ਲੱਗ ਚੁੱਕੇ ਨੇ।
695, 695 ਨੰਬਰ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਕਿਹੜੀ ਜਗ੍ਹਾ ਤੋਂ ਆਇਆ ਜੀ? ਬਰਨਾਲੇ ਤੋਂ ਜੀ। ਬਰਨਾਲੇ ਤੋਂ ਆਇਆ ਸਾਡਾ ਵੀਰ ਪੰਜਾਬ ਦੇ ਵਿੱਚੋਂ। ਕੀ ਨਾਮ ਜੀ ਆਪਣਾ? ਭਲਵਾਨ ਸਿੰਘ ਜੀ। ਭਲਵਾਨ ਸਿੰਘ ਜੀ। ਝੋਟਾ ਵੀ ਭਲਵਾਨ ਆ, ਸਾਡਾ ਵੀਰ ਵੀ ਭਲਵਾਨ ਆ, ਤੇ ਭਲਵਾਨਾਂ ਵਾਲੇ ਕੰਮ ਆ ਅਖਾੜਿਆਂ ਦੇ ਵਿੱਚ ਆਉਣਾ, ਕੰਪੀਟੀਸ਼ਨ ਲੜਨੇ, ਸਰਟੀਫਿਕੇਟ ਤੇ ਫੁੱਲ ਬਣ ਕੇ ਬਹੁਤ ਵਧਾਈ ਦੇ ਪਾਤਰ ਆ ਸਾਡਾ ਵੀਰ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ ਜੀ। ਇਸ ਤੋਂ ਬਾਅਦ ਜੀ 723 ਨੰਬਰ ਜੀ, 723 ਨੰਬਰ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ, ਕੌਂਸਲੇਸ਼ਨ ਮਿਲਿਆ ਜੀ। ਵਾਲ ਪਾ ਜਿੰਨਾ ਫਰਕ ਹੈ ਇਹਨਾਂ ਦਾ, ਇਹ ਬੜੀਆਂ ਮਿਹਨਤਾਂ ਕੀਤੀਆਂ, ਬੜੇ ਸੋਹਣੇ ਜਾਨਵਰ ਆ ਜੀ। ਸਾਡੇ ਗੁਰਨਾਮ ਚੀਮਾ ਜੀ ਟੀਮ ਦੇ ਨਾਲ, ਸਾਡੇ ਛੋਟੇ ਪ੍ਰਧਾਨ ਸਾਹਿਬ ਨਾਲ
ਇਹ ਕੰਸਲੇਸ਼ਨ ਵਾਲੇ ਝੋਟੇ ਹੁੰਦੇ ਨੇ ਨਾ ਬਾਈ, ਇਹ ਐ ਮੰਨੋ ਵੀ ਚੌਥੀ ਪੰਜਵੀਂ ਪੋਜੀਸ਼ਨ ਵਾਲੇ ਨੇ।
ਲੱਗ ਕੇ ਫੁੱਲ ਬੰਨ੍ਹਦੇ ਹੋਏ ਕੌਂਸਲੇਸ਼ਨ ਦਾ।
ਤੇ ਪਹਿਲੀਆਂ ਤਿੰਨ ਟੌਪ ਦੇ ਦਿਖਾਵਾਂਗੇ ਵੀ ਕਿਹੜੇ ਨਿਕਲਦੇ ਨੇਗੇ।
ਬਹੁਤ ਬਹੁਤ ਵਧਾਈਆਂ। ਫੁੱਲ ਬੰਨ੍ਹ ਕੇ ਕੌਂਸਲੇਸ਼ਨ ਦਾ ਸਰਟੀਫਿਕੇਟ ਲਿਖ ਕੇ ਮਾਨ ਸਨਮਾਨ ਕਰਦੇ ਹੋਏ ਵਧਾਉਂਦੇ ਹੋਏ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਤੇ ਇਸ ਤੋਂ ਬਾਅਦ ਜੀ 780 ਨੰਬਰ ਜੀ, 780 ਨੰਬਰ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ ਜੀ। ਆਪਣਾ ਸ਼ੋਅ ਨੰਬਰ ਸਾਹਮਣੇ ਰੱਖੋ ਜੀ। ਸਾਰੇ ਝੋਟੇ ਬਹੁਤ ਵਧੀਆ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ। ਕੋਈ ਕਿਸੇ ਐਂਗਲ ਤੋਂ ਅੱਗੇ ਆ ਜੀ, ਕੋਈ ਕਿਸੇ ਤੋਂ ਅੱਗੇ ਆ।
ਦੇਖਦੇ ਹਾਂ ਵੀ ਟੌਪ ਪੋਜੀਸ਼ਨਾਂ ਕਿਹੜੀਆਂ ਨਿਕਲਦੀਆਂ ਨੇਗੀਆਂ। ਤੇ ਰਿੰਗ ਨੰਬਰ 2 ਦੇ ਵਿੱਚ ਜਰਸੀ ਦਾ ਵੀ ਚੱਲੀ ਜਾਂਦਾ।
ਕਿਹੜੀ ਜਗ੍ਹਾ ਤੋਂ ਵੀਰ? ਇਹ ਡਾਕਟਰ ਤੋਂ ਆਇਆ ਸਾਡੇ ਵੀਰ, ਕੀ ਨਾਮ ਹੈ?
378 ਨੰਬਰ ਜੀ, 378 ਨੰਬਰ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਲਿਆਓ ਸਰਟੀਫਿਕੇਟ ਤੇ ਫੁੱਲ ਜੀ। ਇਹ ਕਿਹੜੀ ਜਗ੍ਹਾ ਦਾ ਹੈ ਮੇਰੇ ਵੀਰ?
ਸ਼ੇਰਗੜ੍ਹ ਜੀ, ਸ਼ੇਰਗੜ੍ਹ।
ਸ਼ੇਰਗੜ੍ਹ ਤੋਂ। ਆਪਣਾ ਕੀ ਨਾਮ ਹੈ ਸਰ?
ਜਗਪਾਲ ਸਿੰਘ।
ਜਗਪਾਲ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਇਸ ਮੇਲੇ ਦਾ ਹਿੱਸਾ ਬਣੇ ਜੇ ਤੇ ਪੂਰੀ ਦੁਨੀਆ ਨੇ ਤੁਹਾਡੇ ਇਸ ਖੂਬਸੂਰਤ ਝੋਟੇ ਨੂੰ ਵੇਖਿਆ ਹੈ ਲਾਈਵ। ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਆਪਣਾ ਸ਼ੌਂਕ ਜਿੰਦਾ ਰੱਖਿਆ ਜੀ। 995 ਨੰਬਰ ਜੀ, 995 ਨੰਬਰ। ਇਸ ਮੇਲੇ 'ਤੇ ਛੋਟੇ ਛੋਟੇ ਬੱਚੇ ਵੀ ਆਪਣੇ ਜਾਨਵਰਾਂ ਨੂੰ ਲੈ ਕੇ ਪਹੁੰਚੇ ਆ ਜੀ। ਇਹ ਬੱਚਿਆਂ ਦੇ ਅੰਦਰ ਸ਼ੌਂਕ ਮਾਪਿਆਂ ਤੋਂ ਪੈਦਾ ਹੁੰਦੇ ਆ, ਇਹ ਜੈਨੇਟਿਕ ਗੱਲਾਂ ਹੁੰਦੀਆਂ। ਜੇ
ਮੋਮਨਾਬਾਦ, ਜ਼ਿਲ੍ਹੇ ਮਲੇਰਕੋਟਲਾ ਜ਼ਿਲ੍ਹਾ ਸਾਡਾ ਜੀ।
ਮਲੇਰਕੋਟਲੇ ਤੋਂ ਆਏ, ਜਿੱਥੇ ਹੱਡੀਆਂ ਬਣ ਜਾਂਦੀਆਂ ਟੁੱਟੀਆਂ। ਵਾਹ ਜੀ ਵਾਹ।
ਸਾਰੀ ਪੰਜਾਬ ਤੋਂ ਆਏ ਨੇ ਮਿੱਤਰੋ।
ਤੇ ਆਪਣਾ ਨਾਂ ਕੀ ਆ?
ਆ ਵੀਰ ਮਲੇਰਕੋਟਲੇ ਤੋਂ ਆ।
ਸੁਖਬੀਰ ਸਿੰਘ ਜੀ, ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਲਓ ਜੀ, ਇਸ ਤੋਂ ਬਾਅਦ ਜੀ 719 ਨੰਬਰ।
ਜੁਗਨੂ ਡੈਮੜ ਬਈ,
ਇਹ ਵਾਲ ਪਰ ਜਿੰਨੀ ਫਰਕਿੰਗ ਹੈ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ ਜੀ,
ਜੁਗਨੂ ਡੈਮੜ ਬਈ ਕੰਸਲੇਸ਼ਨ ਪ੍ਰਾਈਜ਼। ਤੇ ਹੁਣ ਟੌਪ ਦੇ ਵਿੱਚ ਤਾਂ ਬਈ ਫਿਰ ਦੇਖਦੇ ਆਂ ਵੀ ਗੁਲਾਬ ਆਉਂਦਾ ਕਿ ਨਾ। ਗੁਲਾਬ ਝੋਟੇ ਦਾ ਵੀ ਬਹੁਤ ਨਾਮ ਚੱਲਦਾ ਤੇ ਗੁਲਾਬ ਝੋਟੇ ਨੂੰ ਵੀ ਦੇਖਦੇ ਆਂ ਵੀ ਆਉਂਦਾ ਕਿ ਨਹੀਂ ਆਉਂਦਾ।
ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਬਾਕੀ ਜੇ ਕੋਈ ਸਵਾਲ ਹੋਵੇ, ਆਪਾਂ ਬਾਅਦ ਚ ਡਾਕਟਰ ਨੂੰ ਪੁੱਛਾਂਗੇ ਵੀ ਜੇ ਆਪਾਂ ਕੁਝ ਸਿੱਖਣਾ ਹੁੰਦਾ, ਆਪਾਂ ਚੀਜ਼ਾਂ ਸਿੱਖਣੀਆਂ ਹੁੰਦੀਆਂ ਤੇ ਇਹ 'ਚ ਕਿਹੜੀਆਂ ਖੂਬੀਆਂ, ਅੱਗੇ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਲੇ ਦਾ ਹਿੱਸਾ ਬਣੇ। ਇੱਕ ਫੋਟੋ ਹੋਰ ਖਿੱਚਣ ਵਧੀਆ ਜੀ। ਮੈਂ ਰਹਿ ਗਿਆ ਜੀ ਅਸਲ 'ਚ, ਆਪ ਛੋਟਾ ਪ੍ਰਧਾਨ ਵੀ ਰਹਿ ਗਿਆ, ਮੈਂ ਆ ਜਾ ਜੀ। ਨਹੀਂ ਹੈ ਜੀ।
ਲੈ ਵੀ ਤੀਜੀ ਪੋਜੀਸ਼ਨ ਦੇਖਦੇ ਆ ਕਿਹੜੀ ਹੈ।
434 ਨੰਬਰ ਜੀ, 434 ਨੰਬਰ ਜੀ,
ਗੁਲਾਬ ਝੋਟਾ ਬਈ, ਤੀਜੀ ਪੋਜੀਸ਼ਨ ਬਈ ਗੁਲਾਬ ਝੋਟਾ।
434 ਨੰਬਰ।
ਚੌਥੀ ਪੋਜੀਸ਼ਨ ਜੁਗਨੂ ਡੈਮੜ।
ਇਹ ਤੀਜੇ ਨੰਬਰ ਤੇ ਝੋਟਾ ਆਇਆ ਜੀ। ਇਹ ਕਿਹੜੀ ਜਗ੍ਹਾ ਤੋਂ ਆਇਆ ਵੀਰ?
ਇਹ ਰਾਈਵਾਲ ਦਾ ਪਿੰਡ ਹੈ, ਜ਼ਿਲ੍ਹਾ ਫਰੀਦਕੋਟ, ਪੰਜਾਬ। ਪੰਜਾਬ ਤੋਂ ਜੀ, ਫਰੀਦਕੋਟ।
ਫਰੀਦਕੋਟ ਪੰਜਾਬ ਤੋਂ। ਕੀ ਨਾਂ ਜੀ ਆਪਣਾ?
ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਸਾਡੀ ਪੂਰੀ ਟੀਮ ਵਧਾਈ ਦਿੰਦੀ ਹੋਈ ਵੀਰ ਨੂੰ।
ਇਹ ਵੀਰ ਦਾ ਝੋਟਾ ਬਾਈ ਲਗਾਤਾਰ ਮੇਲੇ ਜਿੱਤਦਾ ਆਉਂਦਾ ਹੈ, ਪੋਜੀਸ਼ਨਾਂ ਟੌਪ ਦੇ ਵਿੱਚ ਹੀ ਆਉਂਦਾ ਲਗਾਤਾਰ। ਇਹ ਬਹੁਤ ਸੋਹਣਾ ਯਾਰ ਝੋਟਾ ਵੀਰ ਦਾ।
ਲਓ ਜੀ,
ਲੈ ਵੀ ਮੁੰਡਾ ਕੁਰੂਕਸ਼ੇਤਰ ਹਰਿਆਣੇ ਦੇ ਵਿੱਚ ਵੀ DFA ਮੇਲਾ ਜਿੱਤ ਗਿਆ।
ਇਸ ਤੋਂ ਬਾਅਦ 700 ਦੂਜੀ ਪੋਜੀਸ਼ਨ 787 ਨੰਬਰ, 787 ਨੰਬਰ ਜੀ।
ਦੂਜੇ ਨੰਬਰ ਵਾਲਾ ਬਾਈ ਲੈ ਵੀ ਬੂਰਾ ਝੋਟਾ ਬਾਈ ਸੈਕੰਡ ਪੋਜੀਸ਼ਨ ਹੈ ਬੂਰੇ ਝੋਟੇ ਦੀ।
ਤਾੜੀਆਂ ਮਾਰ ਕੇ ਵਧਾਈ ਦੇ ਦਿਓ ਸਾਡੇ ਵੀਰ ਨੂੰ। ਬਾਪੂ ਨੇ ਮੂੰਹ ਚੁੰਮਿਆ ਬਣੇ ਰੱਖੇਗਾ ਜੀ। 787 ਨੰਬਰ ਇੱਧਰ ਜੀ, ਮਾੜਾ ਹੱਥ ਖੜਾ ਕਰ ਦਿਆ ਕਰੋ ਜੀ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ ਜਿਨ੍ਹਾਂ ਨੇ ਦੂਜੀ ਪੋਜੀਸ਼ਨ ਲਈ ਹੈ ਜੀ।
ਪਹਿਲੇ ਨੰਬਰ ਤੇ ਬੂਰਾ ਪਹਿਲੇ ਨੰਬਰ ਤੇ ਆ ਗਿਆ ਬਾਈ, ਤੇ ਉਹ ਕਾਲਾ ਝੋਟਾ ਆ ਗਿਆ ਦੂਜੇ ਨੰਬਰ ਤੇ।
ਥੋੜਾ ਗੈਪ ਬਣਾ ਲਓ ਜੀ ਸਾਰੇ ਵੀਰ, ਥੋੜਾ ਪਿੱਛੇ ਪਿੱਛੇ ਹੋ ਜਾਓ।
ਬੂਰਾ ਝੋਟਾ ਫਸਟ ਹੈ ਬਾਈ, ਬੂਰਾ ਝੋਟਾ ਫਸਟ ਹੈ।
ਬਹੁਤ ਬਹੁਤ ਵਧਾਈਆਂ ਦੇ ਪਾਤਰ ਸਾਡੇ ਵੀਰ।
ਆਪਾਂ ਉਧਰ ਦੀ ਚੱਲਦੇ ਆ ਬਾਈ, ਨੇੜੇ ਝੋਟਿਆਂ ਨੇ।
ਲੈ ਬਾਪੂ ਹੁਣ ਪਾ ਜੱਫੀਆਂ, ਬਾਪੂ ਨੇ ਪਹਿਲਾਂ ਮੂੰਹ ਚੁੰਮਿਆ ਸੀ। ਵੇਖੋ ਇਹ ਪਿੰਡਾਂ ਵਾਂਗੂ ਪਾਲਿਆ ਜੀ, ਇਹਨੂੰ ਆਂਦੇ। ਪਿੱਛੇ ਹੋ ਜਾਓ ਸਾਰੇ, ਸਾਰਿਆਂ ਦੀ ਫੋਟੋ ਆ ਜੂਗੀ, ਨਹੀਂ ਤੇ ਮੈਂ ਇਕੱਲਾ ਸੱਦਾਂਗਾ। ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨੂੰ। ਬਾਪੂ ਨੇ ਜਿੰਨਾ ਪਿਆਰ ਕੀਤਾ, ਦਿਲ ਖੁਸ਼ ਕਰਤਾ ਪੂਰੇ ਰਿੰਗ ਦਾ। ਦੁਨੀਆ ਨੇ ਵੇਖਿਆ, ਇੰਨਾ ਪਿਆਰ, ਇੰਨਾ ਸਤਿਕਾਰ ਅੱਗੋਂ ਝੋਟੇ ਨੇ ਵੀ ਦਿੱਤਾ ਬਾਪੂ ਨੂੰ। ਸਿਰ ਝੁਕਾ ਕੇ ਸਤਿਕਾਰ ਦਿੱਤਾ ਬਾਪੂ ਨੂੰ। ਬਾਪੂ ਨੇ ਮੱਥਾ ਚੁੰਮ ਕੇ ਪਿਆਰ ਕੀਤਾ ਜੀ। ਇਹ ਕਿਹੜੀ ਜਗ੍ਹਾ ਤੋਂ ਵੀਰ?
ਅਸੀਂ ਹਾਬੜੀ ਤੋਂ ਆਏ।
ਹਾਬੜੀ ਤੋਂ ਆਏ ਸਾਡੇ ਵੀਰ। ਆਪਣਾ ਕੀ ਨਾਂ ਹੈ ਸਰ?
ਮੇਰਾ ਸੂਰਤਪਾਲ ਸਿੰਘ ਹੈ।
ਵਾਹ ਜੀ ਵਾਹ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਬਾਪੂ ਤੈਨੂੰ ਫੇਰ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਮੇਲੇ ਦੀ ਆਨ ਸ਼ਾਨ ਬਣੇ ਆ, ਪੂਰੀ ਟੀਮ ਵਧਾਈ ਦੀ ਪਾਤਰ ਆ। ਇੰਨਾ ਵਧੀਆ ਰਿੰਗ ਹੋਇਆ, ਇੰਨਾ ਸਾਡੇ ਸਰੋਤਿਆਂ ਨੇ, ਸਾਡੇ ਦਰਸ਼ਕ ਵੀਰਾਂ ਨੇ ਪਿਆਰ ਦਿੱਤਾ। ਨਿਰਮਲ ਜੀ, ਹੁਣ ਤੁਸੀਂ ਕੰਟੀਨਿਊ ਆਪਣਾ ਅਨਾਉਂਸ ਕਰ ਸਕਦੇ ਹੋ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
फैसला आ चुका है। कल की तरह ही जज साहब एक एक गाय को आगे करेंगे और उसकी डिटेल बोले बताएंगे।